ਸ਼ਕਤੀ ਮੰਦਿਰ ਨਈ ਆਬਾਦੀ ਹੁਸ਼ਿਆਰਪੁਰ ਦੇ ਵਿੱਚ ਅਠਾਈ ਅਗਸਤ ਤੋਂ ਤੀਹ ਅਗਸਤ ਤੱਕ ਹਨੂੰਮਾਨ ਕਥਾ ਹੋਣ ਜਾ ਰਹੀ ਆ, ਜਿਹਦਾ ਸਮਾਂ ਸ਼ਾਮ ਚਾਰ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਰਹੂਗਾ। ਤੇ ਗੱਲਬਾਤ ਕਰਦੇ ਆ ਅਨੁਰਾਗ ਸੂਦ ਜੀ ਦੇ ਨਾਲ ਤੇ ਪੰਕਜ ਸੂਦ ਜੀ ਦੇ ਨਾਲ, ਕੀ ਕਹਿੰਦੇ ਨੇ ਉਹ ਇਹਦੇ ਬਾਰੇ। ਹਾਂਜੀ ਅਨੁਰਾਗ ਜੀ, ਕੇਸ਼ਵ ਮੰਦਿਰ ਹੁਸ਼ਿਆਰਪੁਰ ਦੇ ਵਿੱਚ ਜਿਹੜੀ ਹਨੂੰਮਾਨ ਕਥਾ ਹੋਣ ਜਾ ਰਹੀ ਆ, ਉਹਦੇ ਬਾਰੇ ਸਾਰਾ ਦੱਸੋ, ਕਦੋਂ ਸ਼ੁਰੂ ਹੋਣੀ ਆ, ਕੀ ਟਾਈਮਿੰਗ ਰਹੂਗੀ ਉਹਦੀ?
ਜਿਹੜੀ ਹਨੂੰਮਾਨ ਕਥਾ ਹੈ, ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹਾਂ ਕਥਾ ਬਾਰੇ, ਇਹ ਸਾਰੇ ਸਾਡੇ ਕਜ਼ਨ ਪੰਕਜ ਸੂਦ ਜੀ ਹੈ, ਉਹਨਾਂ ਦਾ ਇਨੀਸ਼ੀਏਟਿਵ ਹੈ। ਉਹਨਾਂ ਹੁਸ਼ਿਆਰਪੁਰ ਦੀ ਖੁਸ਼ਕਿਸਮਤੀ ਹੈ ਕਿ ਉਹਨਾਂ ਨੇ ਹੁਸ਼ਿਆਰਪੁਰ ਵਿੱਚ ਮਹਰਸ਼ੀ ਭ੍ਰਿਗੂ ਵੇਦ ਵਿਦਿਆਲਿਆ ਦੀ ਸਥਾਪਨਾ ਕੀਤੀ, ਜਿਹਦੇ ਵਿੱਚ ਕਿ ਅਠਾਰਾਂ ਵਿਦਿਆਰਥੀ ਸਿੱਖਿਆ ਲੈ ਰਹੇ ਹੈ। ਉਹਨਾਂ ਨੇ ਕੋਈ ਦਸ ਬਾਰਾਂ ਸਾਲ ਪੜ੍ਹਾਈ ਕਰਨ ਤੋਂ ਬਾਅਦ ਵੇਦਾਂ 'ਚ ਪਾਰੰਗਤ ਹੋ ਜਾਣਾ, ਤਾਂ ਜਿਹੜੇ ਵੇਦਾਂ ਦੀ ਸੁਗੰਧੀ ਹੈ ਪੂਰੇ ਦੇਸ਼ 'ਚ ਫੈਲਾਉਣਗੇ। ਜਿਹੜਾ ਮਹਰਸ਼ੀ ਮਹਰਸ਼ੀ ਭ੍ਰਿਗੂ ਵੇਦ ਵਿਦਿਆਲਿਆ, ਇਹਦੇ ਨਾਲ ਦੇ ਇੱਦਾਂ ਦੇ ਹੋਰ ਵੀ ਵੇਦ ਵਿਦਿਆਲਿਆ, ਮਹਾਰਾਜ ਸਵਾਮੀ ਜੀ ਗੋਬਿੰਦ ਦਾਸ ਗਿਰੀ ਜੀ ਮਹਾਰਾਜ, ਜਿਹੜੇ ਕਿ ਸ਼੍ਰੀ ਰਾਮ ਜਨਮ ਭੂਮੀ ਤੀਰਥ ਖੇਤਰ ਨਿਆਸ ਦੇ ਕੋਸ਼ਾਧਿਅਕਸ਼ ਹੈਗੇ, ਉਹਨਾਂ ਨੇ ਪੂਰੇ ਇੰਡੀਆ 'ਚ ਬਤਾਲੀ ਇਹੋ ਜਿਹੇ ਵੇਦ ਵਿਦਿਆਲਿਆ ਸਥਾਪਿਤ ਕੀਤੇ ਹੈ ਤੇ ਤਰਤਾਲੀਵਾਂ ਇੱਥੇ ਉਹਨਾਂ ਨੇ ਹੁਸ਼ਿਆਰਪੁਰ ਸ਼ੁਰੂ ਕੀਤਾ। ਉਹਨਾਂ ਦੇ ਆਸ਼ੀਰਵਾਦ ਨਾਲ ਸਭ ਕੁਝ ਚੱਲ ਰਿਹਾ। ਤਾਂ ਉਹਨਾਂ ਨੇ ਇੱਥੇ ਟੀਚਰ ਵੀ ਭੇਜਿਆ ਹੈਗਾ, ਤਾਂ ਜੋ ਕਰਿਕੂਲਮ ਹੁੰਦਾ, ਜੋ ਬੱਚਿਆਂ ਨੂੰ ਪੜ੍ਹਾਉਣਾ, ਉਹ ਵੀ ਦੱਸਦੇ ਆ। ਤਾਂ ਇਹਦਾ ਇੱਥੇ ਬੱਚੇ ਦਸ ਜਾਂ ਪੰਦਰਾਂ ਸਾਲ ਪੜ੍ਹਾਈ ਕਰਨ ਤੋਂ ਬਾਅਦ ਜਦ ਉਹਨਾਂ ਨੂੰ ਵੇਦ ਆ ਜਾਂਦੇ, ਤਾਂ ਉਹਨਾਂ ਨੂੰ ਨਾਲ ਨਾਲ ਹੀ ਉਹ ਪੂਨੇ ਪੀ ਐਚ ਡੀ ਵੀ ਕਰਵਾਉਂਦੇ ਆ। ਤੇ ਸਿਰਫ ਵੇਦ ਹੀ ਨਹੀਂ ਪੜ੍ਹਾਉਂਦੇ, ਵੇਦਾਂ ਦੇ ਨਾਲ ਨਾਲ ਉਹਨਾਂ ਨੂੰ ਬਾਰ੍ਹਵੀਂ ਤੇ ਵੀ ਪੜ੍ਹਾਉਂਦੇ, ਸਾਇੰਸ ਵੀ ਦੱਸਦੇ ਆ, ਮੈਥਮੈਟਿਕਸ ਵੀ ਦੱਸਦੇ ਆ, ਇੰਗਲਿਸ਼ ਵੀ ਦੱਸਦੇ ਆ। ਇੱਕ ਇਹ ਬਹੁਤ ਹੀ ਅੱਛਾ ਇਨੀਸ਼ੀਏਟਿਵ ਹੈ, ਕਿਉਂਕਿ ਸਵਾਮੀ ਜੀ ਹੁਣ ਅਠਾਈ, ਉਨੱਤੀ, ਤੀਹ ਅਗਸਤ ਨੂੰ ਇੱਥੇ ਆ ਰਹੇ ਹੈ, ਤਾਂ ਉਹ ਬਹੁਤ ਵੱਡੀ ਸ਼- ਧਾਰਮਿਕ ਸ਼ਖਸੀਅਤ ਹੈ, ਰਾਮ ਜਨਮ ਭੂਮੀ ਨਿਆਸ ਦੇ ਕੋਸ਼ਾਧਿਅਕਸ਼ ਹੈ, ਐਨੇ ਵਿਦਵਾਨ ਹੈ ਕਿ ਉਹਨਾਂ ਕੋਲ ਜੋ ਮਰਜ਼ੀ ਸਵਾਲ ਕਰੋ। ਹੁਣ ਇਹਨਾਂ ਨੇ ਹਨੂੰਮਾਨ ਕਥਾ ਇੱਥੇ ਕਰਨੀ ਹੈ ਤਿੰਨ ਦਿਨ, ਅਠਾਈ ਤੋਂ ਲੈ ਕੇ ਤੀਹ ਅਗਸਤ ਤੱਕ। ਕੀ ਉਹਦਾ ਡਿਟੇਲ ਪ੍ਰੋਗਰਾਮ ਹੈ, ਉਹਦੇ ਉਹਦੀ ਜਾਣਕਾਰੀ ਦਾ ਆਰਗੇਨਾਈਜ਼ਰ ਮੈਂ ਰਿਕੁਐਸਟ ਕਰਾਂਗਾ ਪੰਕਜ ਜੀ ਦੇਣਗੇ। ਤਾਂ ਮੈਂ ਤਾਂ ਇਹ ਅਪੀਲ ਕਰਾਂਗਾ ਹੁਸ਼ਿਆਰਪੁਰ ਵਾਸੀ ਜਾਂ ਪੂਰੇ ਪੰਜਾਬ ਦੇ ਵਾਸੀ, ਜਦ ਕਿ ਸਵਾਮੀ ਜੀ ਦੇ ਚਰਨ ਹੁਸ਼ਿਆਰਪੁਰ 'ਚ ਪੈ ਰਹੇ ਹੈ, ਇਸ ਜਿਹੜੀ ਹਨੂੰਮਾਨ ਕਥਾ ਹੈ ਉਹਦਾ ਆਨੰਦ ਲੈਣ ਤਾਂ ਪੁੰਨ ਦੇ ਭਾਗੀ ਬਣਨ। Thank.
ਹਾਂਜੀ ਸਰ, ਕੀ ਨਾਮ ਹੈ ਆਪਣਾ?
ਮੇਰਾ ਨਾਮ ਪੰਕਜ ਸੂਦ ਹੈ।
ਇਹ ਸਰ, ਜਿਹੜੀ ਸ਼ਕਤੀ ਮੰਦਿਰ ਕੇਸ਼ਵ ਮੰਦਿਰ ਹੁਸ਼ਿਆਰਪੁਰ ਦੇ ਵਿੱਚ ਹਨੂੰਮਾਨ ਕਥਾ ਹੋਣ ਜਾ ਰਹੀ ਆ, ਉਹਦੀ ਸ਼ੁਰੂਆਤ ਕਿੱਦਾਂ ਕਰ ਰਹੇ ਆ ਤੇ ਉਹਦੀ ਟਾਈਮਿੰਗ ਕੀ ਰਹੂਗੀ?
ਇਹ ਤਿੰਨ ਦਿਨ ਕਥਾ ਹੋਏਗੀ, ਅਠਾਈ, ਉਨੱਤੀ, ਤੀਹ। ਅਠਾਈ ਤਰੀਕ ਨੂੰ ਇਹ ਚਾਰ ਵਜੇ ਅਸੀਂ ਸੰਸਕ੍ਰਿਤ ਕਾਲਜ ਇਕੱਠੇ ਹੋਵਾਂਗੇ। ਸੰਸਕ੍ਰਿਤ ਕਾਲਜ ਤੋਂ ਕੇਸ਼ਵ ਦੇ ਮੰਦਰ ਤਾਈਂ ਸ਼ੋਭਾ ਯਾਤਰਾ ਚੱਲੇਗੀ, ਸਵਾਮੀ ਜੀ ਨੂੰ ਉੱਥੇ ਲੈ ਕੇ ਜਾਵਾਂਗੇ। ਉਸ ਤੋਂ ਬਾਅਦ ਕਥਾ ਸ਼ੁਰੂ ਹੋਏਗੀ। ਉਨੱਤੀ ਤਰੀਕ ਨੂੰ ਵੀ ਚਾਰ ਤੋਂ ਸੱਤ ਵਜੇ ਤੱਕ ਹੋਏਗੀ। ਤੀਹ ਤਰੀਕ ਨੂੰ ਨੌ ਵਜੇ ਤੋਂ ਲੈ ਕੇ ਬਾਰਾਂ ਵਜੇ ਤਾਈਂ ਹੋਏਗੀ। ਉਸ ਤੋਂ ਬਾਅਦ ਭੰਡਾਰਾ ਹੋਏਗਾ। ਇਸ ਦੇ ਨਾਲ ਨਾਲ ਰੋਜ਼ ਹੀ ਲੰਗਰ ਚੱਲੇਗਾ। ਔਰ ਸਵਾਮੀ ਜੀ ਬਹੁਤ ਵੱਡੀ ਵਿਭੂਤੀ ਹੈਗੇ ਆ, ਕਥਾ ਵਿਆਸ ਹੈਗੇ ਆ ਔਰ ਇਹਨਾਂ ਦੀ ਬੜੀ ਡਿਟੇਲ ਵਿੱਚ ਕਥਾ ਕਰਦੇ ਆ ਇਹ। ਔਰ ਮੇਰਾ ਅਨੁਰੋਧ ਹੈ ਕਿ ਸਾਰੇ ਹੁਸ਼ਿਆਰਪੁਰ ਵਾਸੀ ਇਹਦੇ ਵਿੱਚ ਸ਼ਾਮਿਲ ਹੋਣ ਔਰ ਇਸ ਮੌਕੇ ਦਾ ਫਾਇਦਾ ਲੈਣ।
ਜਿਹੜੀ ਸ਼ੋਭਾ ਯਾਤਰਾ ਸੰਸਕ੍ਰਿਤ ਕਾਲਜ ਬਹਾਦਰਪੁਰ ਤੋਂ ਚੱਲਣ ਜਾ ਰਹੀ ਆ, ਉਹ ਕਿੱਥੋਂ ਕਿੱਥੋਂ ਹੁੰਦੀ ਹੁੰਦੀ ਉੱਥੇ ਕੇਸ਼ਵ ਮੰਦਿਰ ਪਹੁੰਚੂਗੀ?
ਹਾਂਜੀ, ਉਹ ਆਪਣੇ ਕਮੇਟੀ ਬਾਜ਼ਾਰ ਤੋਂ ਹੁੰਦੀ ਹੋਈ, ਰਾਮਾ ਰਿਫਰੈਸ਼ਮੈਂਟ ਤੋਂ, ਉਹ ਉੱਧਰ ਨਈ ਆਬਾਦੀ ਤੋਂ ਜਾ ਕੇ ਕੇਸ਼ਵ ਦੇ ਮੰਦਰ ਚਲੀ ਜਾਏਗੀ।